ਗੁਗਾ ਜਰਵੀਰ ਜੀ ਦੇ ਮੇਲੇ ਦੇ ਜਿਹੜੇ ਲੰਗਰ ਲਗਾਏ ਜਾ ਰਹੇ ਨੇ ਮੇਲਾ ਚੱਲ ਰਿਹਾ ਕੀ ਕਹਿਣਾ ਹੈ ਅ ਅੱਜ ਗੁਗਾ ਜਰਵੀਰ ਜੀ ਦੇ ਅ ਦੇਰਸਤੇ ਉੱਤੇ ਮਨੀ ਮਹਿੰਦਰੂ ਜੀ ਇਨੰਦਾ ਪੂਰਾ ਪਰਿਵਾਰ ਇਹਨਾਂ ਦੇ ਬਜ਼ੁਰਗ ਪਹਿਲਾਂ ਤੋਂ ਤਕਰੀਬਨ 18 ਸਾਲ ਤੋਂ ਇੱਥੇ ਲੰਗਰ ਲਾਉਂਦੇ ਨੇ ਔਰ 18ਵਾਂ ਲੰਗਰ ਹੈ ਉਹਨਾਂ ਦੇ ਵੱਲੋਂ ਤੇ ਪਰਿਵਾਰ ਦੀ ਬਹੁਤ ਸ਼ਰਧਾ ਹੈ ਸ਼ਰਧਾ ਦੇ ਨਾਲ ਉਹ ਆਪਣੇ ਇਸ ਨੂੰ ਯਾਦ ਕਰਦੇ ਔਰ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਸਮਰਪਿਤ ਹੋ ਕੇ ਭਾਵਨਾ ਦੇ ਨਾਲ ਇਹ ਲੰਗਰ ਲਾ ਰਹੇ ਨੇ ਔਰ ਸਾਰੇ ਖਾਣਾ ਖਵਾਉਣਾ ਕਿਸੇ ਗਰੀਬ ਨੂੰ ਖਾਣਾ ਖਵਾਉਣਾ ਲੰਗਰ ਲਾਉਣਾ ਬਹੁਤ ਵੱਡਾ ਪੁੰਨ ਕਰ ਦਿੱਤੇ ਕਿਨਾਂ ਪਪਾ ਨਾਨ ਚਿਨੇ ਪਰੰਪਰਾ ਜਿਹੜੀ 20 ਪੈ ਦੇ ਨਾਲ ਚਾਲੂ ਕੀਤੀ ਸੀ ਜਿਹੜੀ ਸੰਗਤਾਂ ਨੇ ਵੱਤਵਕ ਰੂਪ ਦੇ ਵਿੱਚ ਇਹਨੂੰ ਜਿਉਂਦਾ ਰੱਖਿਆ ਆਪਣੀ ਆਪਣੀਆਂ ਭਾਵਨਾਵਾਂ ਦੇ ਹਿਸਾਬ ਦੇ ਨਾਲ ਔਰ ਇਹ ਪਰੰਪਰਾ ਚੱਲਦੀ ਹੈ ਔਰ ਬਹੁਤ ਵਧੀਆ ਪ੍ਰਸਾਦਕਾ ਬਾਬਾ ਗੁਗਾ ਜਾਰਬੀਰ ਜੀ ਨੇ ਬਹੁਤ ਤਰੱਕੀ ਦਿੱਤੀ ਇਹਨਾਂ ਨੂੰ ਬਹੁਤ ਕੁਝ ਪਰਮਾਤਮਾ ਨੇ ਦਿੱਤਾ ਔਰ ਇਸੇ ਤਰ੍ਹਾਂ ਇਹਨਾਂ ਦੇ ਪਿਆਰ ਦੇ ਤੇ ਮਿਹਰ ਭਰੇ ਹੱਥ ਰੱਖਣ ਇਹਨਾਂ ਦੇ ਸਿਰ ਦੇ ਉੱਤੇ ਪਿਆਰ ਦੇ ਵਿੱਚ ਪਰਿਵਾਰ ਚੋ ਪਿਆਰ ਇਤਿਫਾਕ ਸੇਧ ਭਾਵਨਾ ਔਰ ਇਦਾਂ ਹੀ ਜਿਹੜੇ ਇਹ ਲੋਕਾਂ ਨੂੰ ਸਮਰਪਿਤ ਰਹਿਣ ਸੇਵਾ ਜਿਹੜੀ ਆ ਉਹ ਦਿਨ ਦੁਨੀਆ ਦੀ ਕਰਦੇ ਰਹਿਣ ਮੇਰੀ ਇਹ ਵੀ ਦੁਆ ਹੈ ਮੈਮ ਗੁੱਗਾ ਜਰਵੀ ਦਾ ਮੇਲਾ ਚੱਲ ਰਿਹਾ ਜੀ ਬਿਲਕੁਲ ਜੀ ਰਾਤ ਵੀ ਗਏ ਸੀ ਬਾਬਾ ਗੁੱਗਾ ਜਰਵੀ ਦੇ ਮੇਲੇ ਤੇ ਅੱਜ ਵੀ ਬਣਾਏ ਜਾ ਰਿਹਾ ਰਾਤੀ ਜਨਮਸ਼ਟਮੀ ਦੇ ਮੌਕੇ ਤੇ ਅਸੀਂ ਸਾਰੇ ਮੰਦਰਾਂ ਦੇ ਵਿੱਚ ਨਮਸਤਕ ਹੋਏ ਸੀ ਬਾਬਾ ਗੁੱਗਾ ਜਰਵੀ ਜੀ ਮੰਦਰ ਚ ਵੀ ਨਮਸਤਕ ਹੋਏ ਸੀ ਔਰ ਸਾਰਾ ਸ਼ਹਿਰ ਮਤਲਬ ਪਿਛਲੇ 2-3 ਦਿਨ ਤੋਂ ਸਾਰਾ ਸ਼ਹਿਰ ਮੇਲੇ ਦੇ ਵਿੱਚ ਹੀ ਆ ਅੱਛਾ ਲੱਗ ਰਿਹਾ ਖੁਸ਼ੀਆਂ ਦਾ ਮਾਹੌਲ ਹੈ ਬਹੁਤ ਅੱਛਾ ਲੱਗ ਰਿਹਾ ਜੀ ਤਲਵਾਰ ਅਲਾਨ ਤੇ ਅਲਾਨ ਦੀ ਅਲਾਨ ਦਾ ਯਾਰ ਪੀਰ ਜੀ ਦੇ ਮੇਲੇ ਤੇ ਜਿਹੜਾ ਹੈਗਾ ਬੰਦ ਬਗਾਇਆ ਜਿਕਰਾ ਹੈ ਗੁੱਗਾ ਯਾਰ ਪੀਰ ਜੀ ਦਾ ਬੋਲ ਸੱਚੇ ਦਰਵਾਜ਼ੇ ਕੀ ਜੈ ਇਸ ਲਾਨਾ ਲੰਗਰ ਗੁੱਗਾ ਯਾਰ ਪੀਰ ਦੇ ਹਰੇਕ ਸਾਲ ਲਾਈਦਾ ਜੀ ਬੜੀ ਸ਼ਰਧਾ ਦੇ ਨਾਲ ਬੜੀ ਬਾਬਾ ਜੀ ਦੀ ਕਿਰਪਾ ਵਾ ਉਹਨਾਂ ਕਰਕੇ ਅੱਜ ਇੱਥੇ ਤੱਕ ਪਹੁੰਚੇ ਆ ਅਸੀਂ ਆਪਣੇ ਵੱਲੋਂ ਤਾਂ ਆਸ ਕਰਦੇ ਆ ਕਿ ਹਰੇਕ ਸਾਲ ਕੁਝ ਅਲੱਗ ਤੋਂ ਅਲੱਗ ਕੀਤਾ ਜਾਵੇ ਐ ਕਿ ਟਿੱਕੀ ਦਾ ਲੰਗਰ ਆ ਪੁਲचे ਸ਼ੋਲੇ ਦਾ ਲੱਸੀ ਕੋਕ ਜੂਸ ਦਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਕਹਿੰਦੇ ਹਾਂ ਕਿ ਹੌਮ ਹਮਾ ਕੇ ਪਹੁੰਚੋ ਔਰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਜੇਕਰ ਗੁਗਾ ਯਾਰਪੀ ਜੀ ਦਾ ਬਹੁਤ ਸੱਚੇ ਜੀ ਇਹ ਵੀ ਬਸ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ 18 ਸਾਲ ਹੋ ਗਏ ਆਪਾਂ ਨੂੰ ਲੰਗਰ ਲਾਉਂਦੇ ਹੋਏ ਤੇ ਬਹੁਤ ਬਾਬਾ ਜੀ ਦੀ ਕਿਰਪਾ ਵਾ ਉਹਨਾਂ ਦੇ ਕਰਕੇ ਹੀ ਸਾਰਾ ਕੁਝ ਚੱਲ ਰਿਹਾ ਜੀ ਜੈ ਬਾਬਾ ਜੀ ਜੇ ਕਹਾਂ ਬਾਬਾ ਗੁੱਗਾ ਯਾਰ ਬੀਜੀ ਦਾ ਬੋਲ ਸੱਚੇ ਦਰਵਾਜ਼ ਕੀ ਜਾਏ ਅੱਜ ਬੜੀ ਖੁਸ਼ੀ ਦਾ ਮੌਕਾ ਜੀ ਤੇ ਮੰਡੀ ਮਹਿੰਦੂ ਜੀ ਜੂਥ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਉਧਰ ਜਿਹੜੇ ਕਿ ਹਪਸਲੇ 18 ਸਾਲ ਤੋਂ ਬਾਬਾ ਗੁੱਗਾ ਯਾਰ ਪਿਛਲੇ ਮੇਲੇ ਤੇ ਗੁੱਗਾ ਨੌਮੀ ਦੇ ਮੌਕੇ ਤੇ ਇਹ ਲੰਗਰ ਲਗਾਉਂਦੇ ਆ ਅਸੀਂ ਸ਼੍ਰੀ ਤੋਂ ਇਹ ਨਾਲ ਜੁੜੇ ਹੋਏ ਆ 18 ਸਾਲਾਂ ਤੋਂ ਪਹਿਲਾ ਕੜੀ ਚੌਥ ਤੋਂ ਲੰਗਰ ਸ਼ੁਰੂ ਕੀਤਾ ਸੀ ਅੱਜ ਦੇਖੋ ਕਿ ਟਿੱਕਿਆ ਲੰਗਰ ਵੀ ਚੱਲ ਰਿਹਾ ਜੀ ਇੱਕ ਕੁਲਚੇ ਛੋਲੇ ਲੱਗੇ ਆ ਕੋਕੀਆ ਲੱਸੀ ਵੀ ਆ ਜੂਸ ਵੀ ਆ ਪਰ ਬਾਬਾ ਜੀ ਨੇ ਪਰਿਵਾਰ ਤੇ ਬੁਢੀ ਕਿਰਪਾ ਕੀਤੀ ਹੈ ਔਰ ਇੱਥੇ ਭੰਡਾਰੇ ਪਰ ਰੱਖਣ ਸਾਡੇ ਨਾਲ-ਨਾਲ ਸਾਡੇ ਸਾਰੇ ਸਹਿਯੋਗੀਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਬਾਬਾ ਜੀ ਦਾ ਅਸ਼ੀਰਵਾਦ ਇੱਥੇ ਪਰਿਵਾਰਾਂ ਦੇ ਬਣਿਆ ਰਹੇ ਔਰ ਅਸੀਂ ਇੱਥੇ ਹੀ ਬਾਬਾ ਜੀ ਦੀ ਸੇਵਾ ਕਰਦੇ ਰਹੀਏ ਜਿਕਰਾਂ ਬਾਬਾ ਗੁਗਾ ਯਾਰ ਬੀਜੀ ਰਾਹ ਬਹੁਤ ਸੱਚੇ ਇਦਰਵਾਲ ਕੀ ਜੀ ਹਾਂ ਜੀ ਸਰ ਕੀ ਨਾਮ ਹੈ ਕੋ ਜੀ ਅੱਜ ਜਿਹੜਾ ਹੈਗਾ ਗੁਗਾ ਜਰ ਦੇ ਮੇਲੇ ਤੇ ਜਿਹੜਾ ਲੰਗਰ ਲਗਾਇਆ ਗਿਆ ਮਾਰਕੀਟ ਵੱਲੋਂ ਕਹਿ ਸਕਦੇ ਪਰਿਵਾਰ ਵੱਲੋਂ ਕਹਿ ਸਕਦੇ ਮਨੀ ਦੀ ਸੁਣੀ ਦੇ ਕੀ ਕਹਣਾ ਚਾਹੋ ਅੱਜ ਦਾ ਲੰਗਰ ਹੈ 18ਵਾਂ ਲੰਗਰ ਸ੍ਰੀ ਮਨੀ ਮਹਿੰਦਰੂ ਜੀ ਇਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਗਿਆ ਗੁਗਾ ਜੈਪ੍ਰੀ ਜੀ ਦੇ ਮੇਲੇ ਤੇ ਹਰ ਸਾਲ ਇਸ ਤਰ੍ਹਾਂ ਲੰਗਰ ਲਗਾਇਆ ਜਾਂਦਾ ਪਿਛੇ ਸਾਲ ਵੀ ਨਾ ਨੇ 14ਵਾਂ ਲੰਗਰ ਲਗਾਇਆ ਸੀ ਇਸ ਵਾਰ ਹੋਰ ਵੱਧ ਚੜ ਕੇ ਉੱਚੇ ਚਨੇ ਨਾਲ ਠਕੀਆਂ ਦਾ ਜੂਸ ਦਾ ਕੋਕ ਦਾ ਲੱਸੀ ਦਾ ਭਗਤਾਂ ਦੀ ਖੂਬ ਸੇਵਾ ਕਰਦੀ ਹੈ ਜੀ ਇਸੇ ਤਰ੍ਹਾਂ ਬਾਬਾ ਜੀ ਇਹਨੇ ਪਰਿਵਾਰ ਤੇ ਕਿਰਪਾ ਬਣਾਈ ਰੱਖਣ ਤੇ ਹਰ ਸਾਲ ਹੋਰ ਵੱਧ ਚੜਕੇ ਲੰਗਰ ਲਗਾਉਣ ਜਿ ਕਹਦਾ ਗੁੱਗਾ ਜਾਇ ਪੀਰ ਜੀ ਦਾ ਬਹੁਤ ਸੱਚੇ ਦਰਵਾਜ਼ੇ